ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਆਪ ਜੀ ਨੂੰ ਹਮੇਸ਼ਾ ਇਸ ਤਰ੍ਹਾਂ ਬੇਨਤੀ ਕੀਤੀ ਜਾਂਦੀ ਹੈ, ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਵੈਰੀਫਿਕੇਸ਼ਨ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਮੋਨਿਕਾ ਮਹਿਰਾ, ਹਿੰਦੂ ਲੜਕੀ, ਦਸੂਹੇ ਤੋਂ, ਇੱਕ ਤਿੰਨ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ। ਬੀ ਏ ਕੰਪਿਊਟਰ ਕੋਰਸ ਕੀਤਾ ਹੈ ਇਹਨਾਂ ਦਾ ਅਤੇ ਫੈਸ਼ਨ ਡਿਜ਼ਾਈਨਿੰਗ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਸੁਰਗਵਾਸ ਹੋ ਚੁੱਕੇ ਹਨ, ਤਿੰਨ ਭਰਾ ਨੇ ਅਤੇ ਇੱਕ ਭੈਣ ਆ। ਇਹ ਲੜਕੀ ਚਰਚ ਜਾਂਦੀ ਹੈ ਜੀ। ਵਧੀਆ ਪੜ੍ਹਿਆ ਲਿਖਿਆ ਲੜਕਾ ਸਿਰਫ ਜਲੰਧਰ ਸ਼ਹਿਰ ਤੋਂ ਹੋਵੇ, ਐਨ ਆਰ ਆਈ ਸੰਪਰਕ ਨਾ ਕਰਨ ਕਿਉਂਕਿ ਲੜਕੀ ਬਾਹਰਲੇ ਦੇਸ਼ ਨਹੀਂ ਜਾਣਾ ਚਾਹੁੰਦੀ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਚਹਿਲ ਗੋਤ, ਤਲਵੰਡੀ ਸਾਬੋ, ਬਠਿੰਡਾ ਏਰੀਆ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਇੱਕ ਭੈਣ ਤੇ ਇੱਕ ਭਰਾ, ਖੇਤੀਬਾੜੀ ਕਰਦੇ ਨੇ ਜੀ। ਚਾਰ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਲੜਕਾ ਨਾਲ ਮੱਝਾਂ ਗਾਵਾਂ ਦਾ ਵਪਾਰ ਵੀ ਕਰਦੇ ਨੇ ਖੇਤੀਬਾੜੀ ਦੇ ਨਾਲ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਗਰੂਰ ਏਰੀਆ, ਕੁਆਲੀਫਿਕੇਸ਼ਨ ਦਸ ਪਲੱਸ ਦੋ, ਵੇਰਕਾ ਲਿਮਟਿਡ ਵਿੱਚ ਕੰਮ ਕਰਦਾ ਹੈ। ਵੱਡਾ ਭਰਾ ਆਰਮੀ ਵਿੱਚ ਆ, ਉਹ ਮੈਰਿਡ ਆ। ਪਿਤਾ ਜੀ ਖੇਤੀਬਾੜੀ ਕਰਦੇ ਹਨ, ਪੰਜ ਏਕੜ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਬਠਿੰਡਾ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ ਬੇਟੇ ਦਾ। ਇਹ ਅੱਠ ਸਾਲਾਂ ਤੋਂ ਕਾਕਾ ਸਾਈਪਰਸ ਯੂਰਪ ਵਿਖੇ ਕੰਮ ਕਰਦਾ, ਹੁਣ ਕਿਸੇ ਹੋਰ ਕੰਟਰੀ ਵਿੱਚ ਆਪਣਾ ਕਾਰੋਬਾਰ ਕਰਨਾ ਚਾਹੁੰਦਾ, ਪਰੰਤੂ ਵਿਆਹ ਕਰਵਾਉਣ ਲਈ ਇੰਡੀਆ ਆਇਆ ਹੋਇਆ। ਇਹਨਾਂ ਦੀ ਇੱਛਾ ਨੀਡਸ ਕੀ ਆ? ਜਿਸ ਲੜਕੀ ਦੇ ਸਾਢੇ ਛੇ ਬੈਂਡ ਆਈਲੈਟਸ ਵਿੱਚ ਹੋਣ, ਬਾਹਰਲੇ ਕੰਟਰੀ ਜਾਣਾ ਚਾਹੁੰਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਹੈ ਜੀ ਕੈਨੇਡਾ ਤੋਂ।
ਜੱਟ ਸਿੱਖ ਲੜਕਾ, ਗੁਰਦਾਸਪੁਰ area, P R Canada, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ ਆ ਬੇਟੇ ਦਾ। ਬੀਟੈਕ ਕੀਤੀ ਹੋਈ ਹੈ ਇਹਨਾਂ ਦੀ ਅਤੇ Master in automation robotics from Canada. Master degree ਕੀਤੀ ਹੋਈ ਆ, ਇੱਕ ਬੀਟੈਕ ਕੀਤੀ ਹੋਈ ਆ, ਮਾਸਟਰ ਡਿਗਰੀ ਕੈਨੇਡਾ ਤੋਂ ਕੀਤੀ ਹੋਈ ਆ, ਪੀਆਰ ਕੈਨੇਡਾ ਕਾਕਾ ਇਹ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਭਰਾ ਇਹਨਾਂ ਦਾ Canada. Well settled good family ਆ। ਚਾਰ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need well educated and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਖਰੜ ਮੋਹਾਲੀ ਤੋਂ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ। ਇਹ ਕਾਕਾ ਸਰਕਾਰੀ ਜੌਬ ਕਰਦੇ ਨੇ, ਗੌਰਮੈਂਟ ਜੌਬ ਕਰਦੇ ਨੇ। ਪ੍ਰਾਪਰਟੀ ਛੇ ਕਿੱਲੇ ਇਹਨਾਂ ਕੋਲ। Need educated girl from Ropar, Mohali, Fatehgarh Sahib, Morinda. ਇਸ ਏਰੀਆ ਤੋਂ ਲੜਕੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਖਰੜ ਮੋਹਾਲੀ। ਇਹ ਭੈਣ ਭਰਾ ਹਨ ਜੀ ਦੋਨੇ। ਉੱਨੀ ਸੌ ਛਿਆਸੀ ਡੇਟ ਆਫ ਬਰਥ ਆ ਬੇਟੀ ਦੀ, ਪੰਜ ਫੁੱਟ ਚਾਰ ਇੰਚ ਕੱਦ ਆ। ਗੌਰਮੈਂਟ ਟੀਚਰ ਨੇ ਇਹ। ਇਹ ਬੇਟੀ ਗੌਰਮੈਂਟ ਟੀਚਰ ਆ। ਬਹੱਤਰ ਪਝੱਤਰ ਹਜ਼ਾਰ ਰੁਪਇਆ ਇਹਨਾਂ ਦੀ ਸੈਲਰੀ ਆ। Need educated boy with farming land from Ropar, Mohali, Fatehgarh Sahib, Morinda. ਪੜ੍ਹਿਆ ਲਿਖਿਆ ਲੜਕਾ ਜਿਹਦੇ ਕੋਲੇ ਜੱਦੀ ਜ਼ਮੀਨ ਜਾਇਦਾਦ ਹੋਵੇ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਮੋਰਿੰਡਾ ਇਸ ਏਰੀਏ ਨਾਲ ਸੰਬੰਧ ਰੱਖਦਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਢੀਂਡਸਾ, ਇਹ ਗੁਰਸਿੱਖ ਪਰਿਵਾਰ ਹੈ ਜੀ, ਪਟਿਆਲਾ ਏਰੀਆ। ਇਹ ਲੜਕਾ ਪੀਆਰ ਕੈਨੇਡਾ। ਇੱਕ ਪਚਾਨਵੇਂ ਇਹਨਾਂ ਦੀ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ। ਟਰੱਕਾਂ ਦਾ ਕਾਰੋਬਾਰ ਆ ਇਹ ਇਹਨਾਂ ਦਾ ਕੈਨੇਡਾ ਵਿੱਚ। ਇੰਡੀਆ ਵਿੱਚ ਬਾਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਹੋਵੇ, ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਸੰਗਰੂਰ ਜਾਂ ਕੈਨੇਡਾ ਤੋਂ ਹੋਵੇ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਇਹਨਾਂ ਦਾ WhatsApp ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਪਟਿਆਲਾ ਏਰੀਆ, ਦੋ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ। ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦੇ ਨੇ। ਪਚਵੰਜਾ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਆਮਦਨ ਆ। ਛੇ ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਆ ਜੀ। ਪ੍ਰਾਪਰਟੀ ਚਾਰ ਕਿੱਲੇ ਆ। ਫਾਦਰ ਸਾਹਿਬ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ।
ਆਸਟ੍ਰੇਲੀਆ ਲਈ ਇਹਨਾਂ ਨੇ ਸਿੱਧੀ ਪੀ ਆਰ ਲਈ ਫਾਈਲ ਲਾਈ ਹੋਈ ਆ, ਤਜਰਬੇ ਦੇ ਆਧਾਰ ਤੇ, ਐਕਸਪੀਰੀਅੰਸ ਬੇਸ ਤੇ। ਇਹਨਾਂ ਦੀ ਇੱਛਾ ਕੀ ਹੈ? Need girl well qualified, has height five foot four inch, from Jatt Sikh family. ਪੜ੍ਹੀ ਲਿਖੀ ਲੜਕੀ ਜਿਸ ਦਾ ਕੱਦ ਪੰਜ ਫੁੱਟ ਚਾਰ ਇੰਚ ਹੋਵੇ, ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੀ ਹੋਵੇ। ਇਹਨਾਂ ਦੀ ਇੱਛਾ ਜੀ, ਲੋੜ ਆ। ਇਹ ਕਹਿੰਦੇ ਮੈਰਿਜ ਬਿਊਰੋ ਮਾਫ ਕਰਨ। ਸਕਰੀਨ ਤੇ ਇਹਨਾਂ ਦਾ ਨੰਬਰ ਆਪਣਾ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ ਜੱਟ ਸਿੱਖ ਲੜਕਾ, ਗਿੱਲ ਗੋਤ, Canada P R, Ambala cantt, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ। Degree computer science from Canada ਇਹਨਾਂ ਦੀ ਕੀਤੀ ਹੋਈ ਹੈ ਜੀ। ਉੱਥੇ ਇੱਕ ਵਧੀਆ I T company ਵਿੱਚ ਜੌਬ ਕਰਦੇ ਨੇ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਹਨ। ਅਠਾਈ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਵਾਹੀਯੋਗ ਜ਼ਮੀਨ ਆ। Need well educated and beautiful girl ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਜਾਪਤ ਸਿੱਖ ਲੜਕਾ, ਨਾਭਾ ਏਰੀਆ, ਚੌਦਾਂ ਪੰਜ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ ਆ ਬੇਟੇ ਦਾ। ਬੀ ਏ ਬੀ ਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ। ਗੌਰਮੈਂਟ ਟੀਚਰ ਇਹ ਲੱਗੇ ਹੋਏ ਨੇ, ਐਸ ਐਸ ਮਾਸਟਰ ਲੱਗੇ ਹੋਏ ਨੇ ਇਹ। ਇੱਕ ਛੋਟੀ ਭੈਣ ਆ। Need government teacher or other government job. ਲੜਕੀ ਬਤੌਰ ਟੀਚਰ ਸਰਕਾਰੀ ਜੌਬ ਕਰਦੀ ਹੋਵੇ ਜਾਂ ਕੋਈ ਹੋਰ ਜੌਬ ਸਰਕਾਰੀ ਹੋਵੇ, ਲੜਕੀ ਕਰਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਨਹਿਲ ਗੋਤ, ਮੌੜ, ਬਠਿੰਡਾ ਏਰੀਆ, ਅਠਾਰਾਂ ਬਾਰਾਂ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ ਬੇਟੇ ਦਾ। ਬੀ ਏ ਐਲ ਐਲ ਬੀ ਇਹਨਾਂ ਦੀ ਕੀਤੀ ਹੋਈ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਤੋਂ। ਅੱਜ ਕੱਲ੍ਹ ਇਹ ਬਠਿੰਡਾ ਸੈਸ਼ਨ ਕੋਰਟ ਦੇ ਵਿੱਚ ਬਤੌਰ ਐਡਵੋਕੇਟ ਪ੍ਰੈਕਟਿਸ ਕਰ ਰਹੇ ਨੇ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਪੈਸਟੀਸਾਈਡ, ਫਰਟੀਲਾਈਜ਼ਰ, ਸੀਡਜ਼ ਹੋਲਸੇਲ ਅਤੇ ਰਿਟੇਲ ਦਾ ਇਹ ਕਾਰੋਬਾਰ ਕਰਦੇ ਨੇ ਇਹਨਾਂ ਪਿਤਾ ਜੀ। ਮਾਤਾ ਜੀ ਇਹਨਾਂ ਦੇ ਸਾਬਕਾ ਟੀਚਰ ਨੇ। ਸਿਸਟਰ ਇਹਨਾਂ ਦੀ ਮੈਰਿਡ ਨੇ, chartered account job in Bangalore. Bangalore ਵਿਖੇ ਉਹ ਚਾਰਟਰਡ ਅਕਾਊਂਟੈਂਟ ਦੇ ਤੌਰ ਤੇ ਜੌਬ ਕਰਦੇ ਨੇ। ਸੋਲਾਂ ਏਕੜ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ। ਮੇਨ ਬਾਜ਼ਾਰ ਦੇ ਵਿੱਚ ਮੌੜ ਦੁਕਾਨਾਂ ਨੇ, ਦੁਕਾਨ ਆ ਵਧੀਆ, ਤਿੰਨ ਗਡਾਊਨ ਨੇ ਇਹਨਾਂ ਕੋਲੇ ਮੌੜ ਦੇ ਵਿੱਚ।
Need well educated and beautiful girl from good Jatt Sikh family, ਇਹ ਇਹਨਾਂ ਦੀ ਇੱਛਾ ਜੀ। ਪੜ੍ਹੀ ਲਿਖੀ ਲੜਕੀ ਜੱਟ ਸਿੱਖ ਵਧੀਆ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ, ਮਨਾਸ ਸਲੂਜਾ ਲੜਕਾ ਜੀ ਇਹ, ਇਟਾਰਸੀ, ਐਮਪੀ, ਮੱਧ ਪ੍ਰਦੇਸ਼ ਤੋਂ। ਸਤਾਈ ਬਾਰਾਂ ਪਚਾਨਵੇਂ ਡੇਟ ਆਫ ਬਰਥ ਹੈ ਜੀ। ਪੰਜ ਫੁੱਟ ਗਿਆਰਾਂ ਇੰਚ ਦਾ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਫੁੱਟਵੀਅਰ ਸ਼ਾਪ ਹੈ ਇਹਨਾਂ ਦੀ ਐਮਪੀ ਦੇ ਵਿੱਚ। ਦੋ ਭਰਾ ਨੇ, ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸ ਕਰਦੇ ਨੇ। Need N R I girl from Punjab background, good family, no caste bar। ਕੋਈ ਜਾਤੀ ਬੰਧਨ ਨਹੀਂ। ਐਨ ਆਰ ਆਈ ਲੜਕੀ ਚਾਹੀਦੀ ਹੈ ਜੀ, ਜਿਹੜਾ ਦਾ ਜਿਹੜੀ ਦਾ ਪਿਛੋਕੜ ਪੰਜਾਬ ਨਾਲ ਸੰਬੰਧਿਤ ਹੋਵੇ ਔਰ ਵਧੀਆ ਪਰਿਵਾਰ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸਿੱਧੂ ਗੋਤ, ਜਗਰਾਉਂ, ਲੁਧਿਆਣਾ ਏਰੀਆ, ਨੌਂ ਪੰਜ ਨੱਬੇ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। ਐਮ ਐਸ ਸੀ ਕੈਮਿਸਟਰੀ ਇਹਨਾਂ ਦੀ ਕੀਤੀ ਹੋਈ ਹੈ ਜੀ ਕੁਆਲੀਫਿਕੇਸ਼ਨ ਆ, ਬੀ ਐਡ ਵੀ ਕੀਤੀ ਹੋਈ ਆ ਅਤੇ diploma in chemical lab technician ਦੇ ਤੌਰ ਤੇ ਵੀ ਇਹਨਾਂ ਦੀ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। ਐਮ ਐਸ ਸੀ ਕੈਮਿਸਟਰੀ ਆ ਬੇਟੀ ਇਹ, ਬੀ ਐਡ ਕੀਤੀ ਹੋਈ ਆ, Diploma in chemical lab technician ਇੱਕ ਇਹ ਕੁਆਲੀਫਿਕੇਸ਼ਨ ਆ ਇਹਨਾਂ ਦੀ। ਵਰਕ ਪਰਮਿਟ ਤੇ ਬਰੈਂਪਟਨ, ਕੈਨੇਡਾ ਵਿਖੇ ਜੌਬ ਕਰਦੇ ਨੇ। Need well educated, equal qualification, P R boy from Canada। ਪੜ੍ਹਿਆ ਲਿਖਿਆ ਲੜਕਾ ਜੋ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਪੀ ਆਰ ਕੈਨੇਡਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ, ਇਹ ਵੈਸ਼ਨੂੰ ਲੜਕਾ ਜੀ, ਮਾਛੀਵਾੜਾ, ਲੁਧਿਆਣਾ, ਪੀ ਆਰ ਕੈਨੇਡਾ ਲੜਕਾ ਹੈ। ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ। ਬੈਚਲਰ ਇਨ ਕੈਨੇਡਾ ਇਹਨਾਂ ਨੇ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। ਪਰਮਾਨੈਂਟ ਜੌਬ ਆ ਜੀ ਇਹਨਾਂ ਦੀ। ਵਿਨੀਪੈਗ, ਮੈਨੀਟੋਬਾ ਵਿਖੇ ਇਹ ਰਹਿ ਰਹੇ ਨੇ। ਇੰਡੀਆ ਦੇ ਵਿੱਚ ਚਾਰ ਏਕੜ ਇਹਨਾਂ ਕੋਲ ਪ੍ਰਾਪਰਟੀ ਆ ਇੰਡਸਟਰੀ ਏਰੀਆ ਦੇ ਵਿੱਚ। ਇੱਕ ਇਹਨਾਂ ਦਾ ਘਰ ਕੈਨੇਡਾ ਆਪਣਾ ਖਰੀਦਿਆ ਹੋਇਆ, ਛੋਟਾ ਭਰਾ ਵੀ ਇਹਨਾਂ ਦਾ Canada. Need educated girl, height five five, willing to move to Winnipeg। ਪੜ੍ਹੀ ਲਿਖੀ ਲੜਕੀ ਜਿਸ ਦਾ ਕੱਦ ਪੰਜ ਫੁੱਟ ਪੰਜ ਇੰਚ ਹੋਵੇ, ਔਰ ਵਿਨੀਪੈਗ ਸ਼ਿਫਟ ਕਰਨਾ ਚਾਹੁੰਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ। ਰਾਮਦਾਸੀਆ ਸਿੱਖ ਲੜਕੀ, ਲੁਧਿਆਣਾ ਏਰੀਆ, ਛੱਬੀ ਤਿੰਨ ਨੱਬੇ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ। B S C I T, M C A and P T E fifty three, not less than fifty ਇਹਨਾਂ ਦੇ ਗ੍ਰੇਡ ਗੇਨ ਕੀਤਾ ਹੋਇਆ ਜਿਹਨਾਂ ਦਾ। ਪ੍ਰਾਈਵੇਟ ਕੰਪਿਊਟਰ ਟੀਚਰ ਨੇ ਇਹ, ਸੈਲਰੀ ਪੰਦਰਾਂ ਹਜ਼ਾਰ ਰੁਪਏ ਇਹਨਾਂ ਦੀ। ਪਿਤਾ ਜੀ ਅਤੇ ਇੱਕ ਭਰਾ ਪ੍ਰਾਈਵੇਟ ਜੌਬ ਕਰਦੇ ਨੇ। ਇੱਕ ਭਰਾ ਇਹਨਾਂ ਦਾ ਦੁਬਈ ਵਿੱਚ, ਉਹ ਮੈਰਿਡ ਆ। Need N R I boy from good country just like Canada, U S A, Australia, U K। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਿਆ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਬਰਨਾਲਾ ਏਰੀਆ, ਸਤਾਰਾਂ ਅੱਠ ਪਚਾਨਵੇਂ ਡੇਟ ਆਫ ਬਰਥ। ਇਹਨਾਂ ਦੀ ਗ੍ਰੈਜੂਏਟ ਨੇ ਜੀ, ਬੀਏ ਕੀਤੀ ਹੋਈ ਆ, ਆਈਟੀਆਈ ਇਲੈਕਟ੍ਰੀਸ਼ੀਅਨ ਦੀ ਕੀਤੀ ਹੋਈ ਆ ਅਤੇ ਇੱਕ ਸਾਲ ਦਾ ਨਾ ਕੰਪਿਊਟਰ ਦਾ ਕੋਰਸ ਕੀਤਾ ਹੋਇਆ। ਇੱਕ ਭਰਾ ਹੈ ਬੇਟੀ ਦੇ। ਸਰਕਾਰੀ ਜੌਬ ਕਰਨ ਵਾਲੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਰਾਜਪੁਰਾ ਏਰੀਆ, ਨੌ ਬਾਰਾਂ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ। ਆਈਟੀਆਈ ਇਲੈਕਟ੍ਰੋਨਿਕਸ ਦੀ ਇਹਨਾਂ ਨੇ ਕੀਤੀ ਹੋਈ ਆ। ਬਤੌਰ ਇਲੈਕਟ੍ਰੋਨਿਕ ਇੰਜੀਨੀਅਰ ਦੇ ਤੌਰ ਤੇ ਕੰਮ ਕਰਦੇ ਨੇ। ਪਿਤਾ ਜੀ ਦਾ ਇਹਨਾਂ ਦਾ ਆਪਣਾ ਕਾਰੋਬਾਰ ਆ। ਦਾਦਾ ਜੀ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। ਇਹਨਾਂ ਕੋਲੇ ਖੇਤੀਬਾੜੀ ਯੋਗ ਜ਼ਮੀਨ ਵੀ ਆ ਅਤੇ ਦੋ ਇਹਨਾਂ ਦੇ ਘਰ ਨੇ। ਸਿਸਟਰ ਮੈਰਿਡ ਆ, ਭਰਾ ਅਨਮੈਰਿਡ ਆ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਸੰਗਰੂਰ ਏਰੀਆ, ਛੇ ਦੋ ਛਿਆਨਵੇਂ ਡੇਟ ਆਫ ਬਰਥ, ਛੇ ਫੁੱਟ ਦੋ ਇੰਚ ਕੱਦ ਹੈ ਬੇਟੇ ਦਾ। ਇਹ ਕਾਕਾ ਮਿਲਟਰੀ ਦੇ ਵਿੱਚ ਸਰਵਿਸ ਕਰਦਾ ਜੀ। Army civil military engineering clerk, ਬਤੌਰ ਕਲਰਕ ਇਹ ਮਿਲਟਰੀ ਦੇ ਵਿੱਚ ਜੌਬ ਕਰਦੇ ਨੇ। Need educated and beautiful girl, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਾਰਥਾ ਕ੍ਰਿਸਚੀਅਨ ਲੜਕੀ, Firozpur area. Martha Christian girl, Firozpur area, ਦੋ ਸੱਤ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਪੰਜ ਇੰਚ ਕੱਦ ਹੈ ਬੇਟੀ ਦਾ। ਕੁਆਲੀਫਿਕੇਸ਼ਨਾਂ ਦੀ ਜੀ ਐਨ ਐਮ ਨਰਸਿੰਗ ਜੀਰੇ ਤੋਂ ਕੀਤੀ ਹੋਈ ਆ।
ਬਤੌਰ ਸਟਾਫ ਨਰਸ ਵੱਖੋ ਵੱਖਰੇ ਹਸਪਤਾਲ ਜਲੰਧਰ ਵਿਖੇ ਜੋਬ ਕਰ ਚੁੱਕੀ ਆ ਔਰ ਹੁਣ ਵੀ ਜਲੰਧਰ ਵਿਖੇ ਜੋਬ ਕਰਦੀ ਆ। ਫਾਦਰ ਸਾਹਿਬ ਇਹਨਾਂ ਦੇ ਰੀਸੈਂਟਲੀ ਸੁਰਗਵਾਸ ਹੋ ਗਏ। ਦੋ ਭਰਾ ਨੇ, ਇੱਕ ਭੈਣ ਆ, ਉਹ ਮੈਰਿਡ ਨੇ। Need N R I educated and smart boy, ਇਹ ਇਹਨਾਂ ਦੀ ਇੱਛਾ। ਪੜ੍ਹਿਆ ਲਿਖਿਆ ਲੜਕਾ, ਸਮਾਰਟ, ਸੋਹਣਾ ਹੋਵੇ ਤੇ ਅਬਰੋਡ ਤੋਂ ਹੋਵੇ, ਐਨ ਆਰ ਆਈ ਹੋਵੇ। ਸਕਰੀਨ 'ਤੇ ਇਹਨਾਂ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵੇ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।